ਘਟਨਾ ਜੀ, ਭਣੇਵਾਂ ਹੀ ਵਿਚਾਰਾ ਲੱਗਦਾ ਸੀ ਸਾਡਾ ਪਿੰਡ 'ਚ। ਇਸ ਤਰ੍ਹਾਂ ਹੋਈ ਗੱਲ ਵੀ ਮਹੀਨਾ ਡੂਢ ਪਹਿਲੋਂ ਨਾ 40 ਕੁ ਦਿਨ ਇਹਨੂੰ ਵੱਢਿਆ ਸੀ ਹਲਕੇ ਕੁੱਤੇ ਨੇ ਤੇ ਵੱਢ ਲਿਆ ਇੱਥੇ ਕੁੜੀ ਅਵਰਾਸ਼ ਤੇ। ਕਰਮ ਮਾੜੇ, ਆਸੇ ਪਾਸੇ ਕਿਤੇ ਵੱਢਦਾ ਤੇ ਬੰਦਾ ਕੋਈ ਟਾਈਮ, ਉਹ ਜਦੋਂ ਡੂਢ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ਢਿੱਲਾ ਹੋ ਗਿਆ। ਢਿੱਲਾ ਹੋਇਆ ਜਾਂ ਕਰਮ ਮਾੜੇ, ਕੋਈ ਪਤਾ ਹੀ ਨਹੀਂ ਲੱਗਾ। ਡਾਕਟਰਾਂ ਨੂੰ ਉੱਥੇ ਵੀ ਦਾਖਲ ਕਰਾਈ ਰੱਖਿਆ ਜਾ ਕੇ ਫਿਰੋਜ਼ਪੁਰ ਵੀ। ਉਹ ਕਿਹੜੇ ਹਸਪਤਾਲ ਸੀ ਆਪਣਾ? ਬਾਗੀ। ਤੇ ਉੱਥੇ ਲਿਜਾ ਕੇ ਉਹਨਾਂ ਨੂੰ ਉਹ ਆਖਣ, ਸਾਨੂੰ ਸਗੋਂ ਸ਼ੱਕ ਪਏ ਇੱਥੇ, ਤੇ ਉਹ ਆਖਣ ਨਹੀਂ ਇਹ ਹਲਕਦਾ ਹੈਗਾ ਹੀ ਨਹੀਂ, ਨੁਕਸ ਨਹੀਂ ਹਲਕਦਾ ਹੈਗਾ। ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗੱਲ ਤੇ ਰਹੇ ਵੀ ਖਰੇ ਮਹਾਰਾਜ ਕਰੇ ਨਾ ਹੀ ਹੋਵੇ। ਉਹ ਫਿਰ ਜ਼ਿਆਦਾ ਹੁੰਦਾ ਗਿਆ, ਚੌਂ ਦਿਨਾਂ ਤਿੰਨਾਂ ਚ ਚੋਖਾ ਹੋ ਗਿਆ। ਰਾਤ ਤਾਂ ਫਿਰ ਜਦੋਂ ਅਸਲੋਂ ਮਤਲਬ ਨਾ ਗੱਲ ਸਿਰੇ ਤੇ ਅੱਪੜ ਗਈ, ਫਿਰ ਭਜਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਰਚੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਥੇ ਪ੍ਰਕਾਸ਼ ਏ, ਤੁਸੀਂ ਉੱਥੇ ਲੈ ਜਾਓ। ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਦੇ ਨਾ ਉੱਥੇ ਰਾਹ 'ਚ ਹੀ ਅਜੇ ਜਾਣ ਤੋਂ ਪਿਛਾਂ ਹੀ ਕੋਈ 10 ਕਿੱਲੇ ਨਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਦਾ ਸੀ?
15 ਕੁ ਸਾਲ ਦਾ ਹੈਗਾ ਸੀ, 14-15 ਸਾਲਾਂ ਦਾ। ਕੱਲਾ ਹੀ ਪੁੱਤਰ ਜੀ, ਨਾ ਕੋਈ ਧੀ ਨਾ ਕੁਛ। ਮਾਂ ਪਿਓ ਦੁਖਿਆਰੇ ਨੇ, ਅੱਗੇ ਵਿਚਾਰੇ ਦੁਖੀ ਨੇ ਬੜੇ।
ਇਹ ਘਟਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਮਦੋਟ ਠਾੜ ਦੇ ਵਿੱਚ ਵਾਪਰੀ ਹੈ, ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17-18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ, ਉਹ ਉਹਨਾਂ ਦੀ ਜਿਹੜੀ ਮੌਤ ਹੋਈ ਆ ਬੱਚੇ ਦੀ।
ਕਾਰਨ ਕੀ ਬਣਿਆ?
ਕਾਰਨ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਨਾ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ, ਤਾਂ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ, ਬੇਸਿਕ ਇਲਾਜ ਕਰਾਇਆ। ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੂਤ ਆਇਆ ਕੰਮ, ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ, ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ, ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ।
ਕੋਈ ਲੱਛਣ ਵੀ ਬੱਚੇ ਦੇ ਸਾਹਮਣੇ ਆਏ ਗਏ?
ਕੋਈ ਲੱਛਣ ਨਹੀਂ, ਪਰਿਵਾਰ ਨਾਲ ਹੀ ਰਿਹਾ। ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ, ਜਿਹੜੇ ਲੱਛਣ ਸਾਹਮਣੇ ਆਏ, ਤਾਂ ਇਹ ਨਾਲ ਤੁਰੰਤ ਜਿਹੜਾ ਇਹ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ।
ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ, ਪਰਿਵਾਰ ਲਈ ਜਿਹੜਾ ਬੱਚਾ, ਨੌਜਵਾਨ ਬੱਚਾ, ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ, ਉਹ ਇਸ ਬੱਚੇ ਦੇ ਨਾਲ ਹੀ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ। ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ, ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਮਤਲਬ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਇਲਾਜ ਟ੍ਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ, ਤਾਂ ਉਹ ਜਿਹੜਾ ਪ੍ਰਸ਼ਾਸਨ ਹੈ, ਸਾਡਾ ਸਿਹਤ ਵਿਭਾਗ ਹੈ, ਉਹ ਪਰਿਵਾਰ ਦਾ ਜਿਹੜਾ ਉਹ ਟ੍ਰੀਟਮੈਂਟ ਕਰੇ।
ਇਹ ਸਾਡੇ ਪਿੰਡ ਦਾ ਹੀ ਲੜਕਾ ਦਮਨਪ੍ਰੀਤ ਜੀ, 15-16 ਸਾਲਾਂ ਦਾ ਬੱਚਾ ਜੀ। ਇਹ ਤੋਂ ਮਹੀਨਾ ਸਵਾ ਪਹਿਲਾਂ ਹੀ ਇਹਨੂੰ ਕੁੱਤਾ ਕੱਟਿਆ ਹੈ। ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ, ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿੰਨਾ ਚਾਹੀਦਾ ਸੀ। ਹੁਣ ਜੀ ਤਿੰਨਾਂ ਚੌਂ ਦਿਨਾਂ ਦਾ ਪਤਾ ਲੱਗਾ ਵੀ ਹਲਕਾ ਦਾ ਮਤਲਬ ਕੁੱਤੇ ਦਾ ਕੱਟਿਆ ਜੀ। ਹੁਣ ਜਿੰਨਾ ਕੁ ਜੋਗੇ ਭੱਜੇ ਨੇ ਹਸਪਤਾਲਾਂ, ਚੰਗਾ ਚੰਗਾ ਇਲਾਜ ਕਰਾਇਆ ਜੀ।
ਰਾਤੀ ਉਹਦੀ ਡੈਥ ਹੋਈ?
ਹਾਂ ਜੀ, ਰਾਤੀ 10 ਵਜੇ ਡੈਥ ਹੋ ਗਈ ਹੈ।
ਸਾਡਾ ਜੀ ਇਹ ਭਣੇਵਾਂ ਹੈ ਜੀ, ਤੇ ਜਦੋਂ ਲਗਭਗ ਮਹੀਨੇ ਤੋਂ ਡੇਢ ਸਵਾ ਮਹੀਨੇ ਦੇ ਵਿੱਚ ਵਿੱਚ ਨਾ ਇਹਨੂੰ ਨਾ ਕੁੱਤੇ ਨੇ ਕੱਟਿਆ ਹੈ। ਟ੍ਰੀਟਮੈਂਟ ਕਰਾਇਆ ਹੈ, ਚੰਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਗਏ ਨੇ, ਇਹ ਨਹੀਂ ਗਾ ਵੀ ਘਰ ਰੱਖਿਆ, ਪਤਾ ਨਹੀਂ ਇਲਾਜ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ ਜਾਂ ਕਿਸਮਤ ਕਹਿ ਲਓ ਹਾਰ ਦੇ ਗਈ। ਤੇ ਸਾਡਾ ਜੀ ਕੱਲਾ ਕੱਲਾ ਸੀ ਪੁੱਤਰ ਜੀ।
ਪਿਛਲੇ 3-4 ਦਿਨਾਂ ਤੋਂ ਹਾਲਤ ਕੀ?
3-4 ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰਾਂ ਨੂੰ ਨਹੀਂ ਪਤਾ ਲੱਗਾ ਖੁਦ। ਅਸੀਂ ਸਗੋਂ ਕਿਹਾ ਡਾਕਟਰਾਂ ਨੂੰ ਵੀ ਕੁੱਤੇ ਨੇ ਕੱਟਿਆ, ਉਹਨਾਂ ਨਹੀਂ ਇਹੋ ਜਿਹੀ ਪ੍ਰੋਬਲਮ ਨਹੀਂ ਪਏਗੀ।
ਹਾਲਤ ਵਿੱਚ ਕੀ ਸੀ 3-4
ਹਾਂ, ਤਿੰਨ ਅਸਲ ਤਾਂ ਕੱਲ ਤੋਂ ਜ਼ਿਆਦਾ ਵਿਗੜੀ ਹਾਲਤ ਜ਼ਿਆਦਾ।
ਤੇ ਕੁੱਤੇ ਹੋਈ ਬਹੁਤ ਗਏ ਨੇ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੋ ਜਿਹੀ ਵੀ ਵੇਖੋ ਜੀ, ਸਾਡਾ ਬੱਚਾ ਤਾਂ ਤੁਰ ਗਿਆ ਜਾਨ ਤੋਂ, ਅਸੀਂ ਤਾਂ ਹੱਥੋਂ ਸੱਖਣੇ ਹੋ ਗਏ ਹਾਂ ਜੀ। ਪ੍ਰਸ਼ਾਸਨ ਅੱਗੇ ਸਾਡੀ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਵੀ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨਾਲ, ਜਿਵੇਂ ਅਵਾਰਾ ਕੁੱਤੇ ਬਹੁਤ ਜ਼ਿਆਦਾ ਨੇ, ਪਿੱਛੇ ਜਿਹੇ ਵੀ ਇੱਕ ਆਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜ਼ਿਆਦਾ ਦਹਿਸ਼ਤ ਪਾ ਛੱਡੀ। ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਹੈ ਤੇ ਜਿਸ ਤੇ ਵੀ ਗਾਂਹ ਆਉਣ ਵਾਲੇ ਬੱਚੇ ਪੜ੍ਹਨ ਜਾਂਦੇ ਨੇ, ਕੋਈ ਬੱਚੇ ਸਕੂਲ ਜਾਂਦੇ ਨੇ, ਕੋਈ ਦੁਕਾਨਾਂ ਤੇ ਜਾਂਦੇ ਨੇ, ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਪ੍ਰਸ਼ਾਸਨ ਨੂੰ ਕੋਈ ਨਾ ਕੋਈ ਤਗੜਾ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਜੀ।
ਹੋਰ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰ ਰਹੇ ਵੀ ਚਲੋ ਬੱਚਾ ਤਾਂ ਸਾਡਾ ਹੁਣ ਜਾਣ ਵਾਲਾ ਤੁਰ ਗਿਆ ਜੀ। ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਸਾਰਾ ਬੱਚੇ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ, ਨਾਲ ਰਹੇ ਨੇ, ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਪਿਓ ਉੱਤੇ ਹੀ ਰਹਿੰਦਾ ਹੈ, ਤੇ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੁਣ ਇਹਨਾਂ ਦਾ ਵੀ ਵਿਚਾਰ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ।